ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪੁਲਿਸ ਥਾਣਾ ਕਾਹਨੂੰਵਾਨ ਦੇ ਪਿੰਡ ਵੜੈਚ ਕੋਲੋਂ ਇੱਕ ਅਣਪਛਾਤੀ ਲਾਸ਼ ਪਾਈ ਗਈ ਹੈ। ਇਸ ਦੀ ਸੂਚਨਾ ਪਿੰਡ ਵਾਸੀਆਂ ਨੂੰ ਮਿਲਣ ਤੇ ਪਿੰਡ ਵਾਸੀਆਂ ਵਿੱਚ ਹੈਰਾਨੀ ਪਾਈ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦੇ ਪਿੰਡ ਦੇ ਸਰਪੰਚ ਸੁਖਜੀਤ ਸਿੰਘ ਅਤੇ ਹੋਰ ਨੇੜੇ ਰਹਿੰਦੇ ਲੋਕਾਂ ਨੇ ਦੱਸਿਆ ਕਿ ਪਿੰਡ ਦੇ ਹੀ ਇੱਕ ਨੌਜਵਾਨ ਨੇ ਇਸ ਲਾਸ਼ ਨੂੰ ਪਿੰਡ ਵੜੈਚ ਕੋਲ ਗੁਰਦਾਸਪੁਰ ਸ੍ਰੀ ਹਰਗੋਬਿੰਦਪੁਰ ਰੋਡ ਤੇ ਬਣੇ ਹੋਏ ਪੰਚਾਇਤੀ ਇਮਾਰਤ ਵਿੱਚ ਦੇਖਿਆ। ਇਸ ਨੌਜਵਾਨ ਨੇ ਦੱਸਿਆ ਕਿ ਜਦੋਂ ਉਹ ਬੱਸ ਸਟਾਪ ਨੇੜੇ ਪਾਣੀ ਵਾਲੇ ਨਲਕੇ ਤੋਂ ਪਾਣੀ ਲੈਣ ਆਇਆ ਤਾਂ ਉਸ ਨੂੰ ਕਾਫੀ ਦੁਰਗੰਧ ਦਾ ਮਹਿਸੂਸ ਕੀਤੀ। ਜਦੋਂ ਉਸਨੇ ਪੰਚਾਇਤੀ ਖੰਡਰ ਇਮਾਰਤ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਇੱਕ ਲਾਸ਼ ਪਈ ਹੋਈ ਸੀ। ਉਸ ਨੇ ਇਸ ਦੀ ਸੂਚਨਾ ਤੁਰੰਤ ਪਿੰਡ ਦੇ ਸਰਪੰਚ ਨੂੰ ਦਿੱਤੀ, ਜਿਸ ਉਪਰੰਤ ਪੁਲਿਸ ਨੂੰ ਮੌਕੇ ਤੇ ਸੂਚਿਤ ਕੀਤਾ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਸੁਖਜੀਤ ਸਿੰਘ ਅਤੇ ਹੋਰ ਪਿੰਡ ਵਾਸੀਆਂ ਨੇ ਪੁਲਿਸ ਨੂੰ ਸਾਰੀ ਘਟਨਾ ਤੋਂ ਜਾਣੂ ਕਰਾਇਆ। ਪੁਲਿਸ ਵੱਲੋਂ ਇਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਗੁਰਦਾਸਪੁਰ ਭੇਜ ਦਿੱਤਾ ਹੈ। ਇਸ ਬਾਰੇ ਗੱਲਬਾਤ ਕਰਦੇ ਹੋਏ ਐਸਐਚਓ ਕਾਹਨੂੰਵਾਨ ਗੁਰਨਾਮ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਦੀ ਸੂਚਨਾ ਉੱਤੇ ਇਹ ਲਾਸ਼ ਨੂੰ ਕਬਜ਼ੇ ਵਿੱਚ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਹਾਲ ਦੀ ਘੜੀ ਵਿੱਚ ਇਸ ਲਾਸ਼ ਦੀ ਪਹਿਚਾਣ ਨਹੀਂ ਹੋ ਸਕੀ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਇਹ ਲਾਸ਼ ਉਹਨਾਂ ਦੇ ਪਿੰਡ ਵਾਸੀ ਦੀ ਨਹੀਂ ਹੈ, ਕਿਉਂਕਿ ਉਹਨਾਂ ਦੇ ਪਿੰਡ ਦੇ ਵਿੱਚੋਂ ਕੋਈ ਵੀ ਸ਼ਖਸ ਲਾਪਤਾ ਨਹੀਂ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਹ ਲਾਸ਼ ਜੋ ਪਾਈ ਗਈ ਹੈ, ਕਾਫੀ ਦਿਨ ਤੋਂ ਬਦਬੂ ਮਾਰਦੀ ਹੋਈ ਪਈ ਹੈ, ਕਿਉਂਕਿ ਇਹ ਸਰਦੀ ਦੇ ਵਿੱਚ ਇੰਨੀ ਛੇਤੀ ਲਾਸ਼ ਖਰਾਬ ਨਹੀਂ ਹੁੰਦੀ ਤੇ ਨਾ ਹੀ ਲਾਸ਼ ਦੇ ਵਿੱਚੋਂ ਦੁਰਗੰਧ ਆਉਂਦੀ ਹੈ। ਅਣਪਛਾਤੀ ਲਾਸ਼ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਤਰ੍ਹਾਂ ਤਰ੍ਹਾਂ ਦੀ ਜਿਹੜੀ ਹੈ ਉਹ ਚਰਚਾ ਫੈਲ ਚੁੱਕੀ ਹੈ ਤੇ ਕਾਫੀ ਜ਼ਿਆਦਾ ਸਨਸਨੀਖੇਜ਼ ਮਾਹੌਲ ਬਣਿਆ ਹੋਇਆ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡਾ ਆਲੇ ਦੁਆਲੇ ਤੋਂ ਕੋਈ ਲਾਪਤਾ ਹੈ ਤੇ ਇੱਕ ਵਾਰ ਜਾ ਕੇ ਇਹਦੀ ਸ਼ਨਾਖਤ ਜ਼ਰੂਰ ਕਰ ਲਵੋ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।
ਇਹ ਹੈ ਜੀ ਵੀ ਅੱਜ ਸਵੇਰੇ ਮੈਨੂੰ ਪਤਾ ਲੱਗਾ ਸੀ, ਇੱਕ ਮੇਰੇ ਪਿੰਡ ਦਾ ਮੁੰਡਾ ਇੱਕ ਆਇਆ ਸੀ ਪਰਚੀ ਕਟਾਉਣ 10 ਲੱਖ ਇੰਸ਼ੋਰੈਂਸ ਦੇ ਬੀਮੇ ਵਾਲੀ। ਉਹ ਪਾਣੀ ਵੀ ਇੱਥੋਂ ਖੜਦੇ ਆ ਨਲਕਾ, ਤੇ ਉਹ ਅੰਦਰ ਗਿਆ ਰੱਖਣ ਆਪਣਾ ਉਹ ਪਾਣੀ ਰੱਖਣ ਵਾਲਾ ਪਰਨਾ ਜਿਹੜਾ ਹੁੰਦਾ ਵਾ ਰੈਂਬਰ ਕੀ ਬੋਲਦੇ ਉਹਨੂੰ, ਤੇ ਉਹ ਅੰਦਰੋਂ ਸਮੈਲ ਆਈ ਤੇ ਉਹਨੇ ਜਾ ਕੇ ਗੌਰ ਨਾਲ ਵੇਖਿਆ ਤੇ ਉਹਨੇ ਮੈਨੂੰ ਦੱਸਿਆ ਵੀ ਸਰਪੰਚ ਸਾਹਿਬ, ਅੰਦਰ ਕੋਈ ਲੱਗਦਾ ਵੀ ਡੈੱਡ ਬਾਡੀ ਪਈ ਆ, ਬੰਦਾ ਮਰਿਆ ਤੇ ਸਮੈਲ ਆ ਰਹੀ ਆ। ਤੇ ਮੈਂ ਫਿਰ ਉਸੇ ਟਾਈਮ ਹੀ ਸਰਦਾਰ ਗੁਰਨਾਮ ਸਿੰਘ ਐਸਐਚਓ ਆਪਣੇ ਸਾਡੇ ਕਾਹਨੂੰਵਾਨ ਸਾਹਿਬ ਆ, ਇਹਨਾਂ ਨੂੰ ਫੋਨ ਤੇ ਰਾਬਤਾ ਐਵੇਂ ਟਾਈਮ ਕੀਤਾ, ਆ ਆਏ ਵੀ ਆਹ ਇੰਸੀਡੈਂਸ ਹੋਇਆ ਜੀ। ਉਹ ਫਿਰ ਮੌਕੇ ਤੇ ਆਏ, ਉਹਨਾਂ ਵੇਖਿਆ ਜੀ। ਆਪਣਾ ਜੀ ਇਹ ਅਸੀਂ ਜਾਣਦੇ ਵੀ ਨਹੀਂ ਕੌਣ ਹੈਗਾ ਜੀ। ਤੇ ਸਰਦਾਰ ਗੁਰਨਾਮ ਸਿੰਘ ਹੋਣਾ ਭਾਜੀ ਐਸਐਚਓ ਕਾਹਨੂੰਵਾਨ ਹੋਣਾ ਨੇ ਆਪਣੀ ਨਿਗਰਾਨੀ ਹੁਣ ਕਾਰਵਾਈ ਕੀਤੀ ਆ ਤੇ ਡੈੱਡ ਬਾਡੀ ਜਿਹੜੀ ਆ ਉਹ ਲੈ ਕੇ ਲੱਦ ਕੇ ਭੇਜਤੀ ਆ ਸਿਵਲ ਹਸਪੀਟਲ ਪੋਸਟਮਾਰਟਮ ਲਈ।
ਅਣਪਛਾਤੀ। ਪੋਸਟਮਾਰਟਮ।
ਇਹ ਪੋਸਟਮਾਰਟਮ ਲਈ ਭੇਜ ਦਿੱਤੀ ਸਿਵਲ ਹਸਪੀਟਲ 'ਚ। ਇਹ ਆ ਪਿੰਡ ਵੜੈਚ ਲਾਗਿਓਂ ਤੇ ਜੋ ਵੀ ਹੁੰਦੀ ਆ ਪੋਸਟਮਾਰਟਮ ਲਈ ਭੇਜ ਦਿੱਤਾ।
ਨਹੀਂ, ਕੋਈ ਪਤਾ ਲੱਗਾ ਕਿਹੜੇ ਪਿੰਡ ਦੀ ਹੈ?
ਨਹੀਂ, ਇਹ ਨਹੀਂ ਪਤਾ ਲੱਗਾ ਹਜੇ। ਅਜੇ ਰੱਖੀ ਆ 72 ਘੰਟੇ ਲਈ, ਇਹਦੀ ਸ਼ਨਾਖਤ ਕਰਵਾਵਾਂਗੇ, ਜੇ ਹੋ ਗਈ ਤੇ ਵਧੀਆ ਵਾ। ਅਜੇ ਪਛਾਣਿਆ ਨਹੀਂ ਆ ਰਿਹਾ ਕੌਣ ਹੈਗਾ ਵਾ।
ਇਹ ਕਿੱਥੇ ਭੇਜੀ ਹੈ ਜੀ ਲਾਸ਼ ਹੁਣੇ?
ਇਹ ਪੋਸਟਮਾਰਟਮ ਲਈ ਭੇਜ ਦਿੱਤੀ ਸਿਵਲ ਹਸਪੀਟਲ 'ਚ।